ਜਦੋਂ ਅਸੀਂ 23 ਤਰੀਕ ਨੂੰ ਸਾਡੇ ਆਨੰਦ ਹੋਏ ਸੀ, 24 ਮਈ ਨੂੰ ਸਾਡੀ ਕੋਰਟ ਮੈਰਿਜ ਹੋ ਗਈ ਸੀ। ਸਾਡੇ ਘਰਦਿਆਂ ਨੇ ਸਾਡੇ ਤੇ ਰਿਪੋਰਟ ਲਿਖਾਈ ਕਿ ਇਹ ਭੱਜ, ਮਤਲਬ ਇਹ ਭੱਜ ਗਏ ਆ। ਤੇ ਮੈਨੂੰ ਚਾਰ ਜਣੇ, ਮੇਰੇ ਡੈਡੀ, ਮੇਰਾ ਮਾਮਾ ਤੇ ਦੁਕਾਨ ਤੇ ਲੱਗਾ ਹੋਇਆ ਇੱਕ ਮੁੰਡਾ ਤੇ ਇੱਕ ਉਹਨਾਂ ਦੇ ਦੋਸਤ ਸੀਗੇ ਬਲਦੇਵ ਸਿੰਘ ਬਰਾੜ, ਉਹਨਾਂ ਨੇ ਮੈਨੂੰ ਫੜ ਲਿਆ ਤੇ ਮੈਨੂੰ ਮੋਟਰਸਾਈਕਲ ਤੇ ਪਾਇਆ ਤੇ ਮੈਨੂੰ ਘੜੀਸਦੇ ਲੈ ਕੇ ਗਏ ਸਰਦਾਰ ਨਗਰ ਤੱਕ। ਕਸ਼ਿਸ਼।
ਇਹ ਕੀ ਹੋਇਆ ਅੱਜ ਹਸਪੀਟਲ ਤੁਸੀਂ ਦਾਖਲ ਹੋ?
ਜਦੋਂ ਅਸੀਂ ਮਤਲਬ ਕਿ ਸਾ ਜਦੋਂ ਅਸੀਂ 23 ਤਰੀਕ ਨੂੰ ਸਾਡੇ ਆਨੰਦ ਹੋਏ ਸੀ, 24 ਮਈ ਨੂੰ ਸਾਡੀ ਕੋਰਟ ਮੈਰਿਜ ਹੋ ਗਈ ਸੀ। ਉਹ ਤੋਂ ਬਾਅਦ ਸਾਡੇ ਘਰਦਿਆਂ ਨੇ ਸਾਡੇ ਤੇ ਰਿਪੋਰਟ ਲਿਖਾਈ ਕਿ ਇਹ ਭੱਜ, ਮਤਲਬ ਇਹ ਭੱਜ ਗਏ ਆ। ਤੇ ਜਦੋਂ ਸਾਨੂੰ ਬੁਲਾਇਆ ਥਾਣੇ ਬਿਆਨ ਦੇਣ ਲਈ ਤੇ ਅਸੀਂ ਬਿਆਨ ਦਿੱਤੇ, ਤੇ ਇੰਨੀ ਬਾਹਰ ਜਦੋਂ ਅਸੀਂ ਨਿਕਲੇ ਤੇ ਘਰ ਦੇ ਖੜੇ ਸੀ ਮੇਰੇ ਬਾਹਰ। ਤੇ ਅਸੀਂ ਜਦੋਂ ਥਾਣੇ ਤੋਂ ਨਿਕਲ ਗਏ, ਜਦੋਂ ਪ੍ਰੇਮ ਬੇਕਰਸ ਦੇ ਵਾਲੀ ਗੇਟ ਨੰਬਰ 2 ਸਬਜ਼ੀ ਮੰਡੀ 'ਚ ਇਹਨਾਂ ਨੇ ਸਾਨੂੰ ਅੱਗੇ ਮੋਟਰਸਾਈਕਲ ਲਾ ਲਿਆ ਤੇ ਮੈਨੂੰ ਇਹਨਾਂ ਨੂੰ 15-20 ਜਣਿਆਂ ਨੇ ਘੇਰ ਕੇ ਇਹਨਾਂ ਨੂੰ ਪਾਸੇ ਕਰਤਾ ਕਿ ਇਹ ਮੈਨੂੰ ਛੁਡਾਵੇ ਨਾ। ਤੇ ਮੈਨੂੰ ਚਾਰ ਜਣੇ, ਮੇਰੇ ਡੈਡੀ, ਮੇਰਾ ਮਾਮਾ ਤੇ ਦੁਕਾਨ ਤੇ ਲੱਗਾ ਹੋਇਆ ਇੱਕ ਮੁੰਡਾ ਤੇ ਇੱਕ ਉਹਨਾਂ ਦੇ ਦੋਸਤ ਸੀਗੇ ਬਲਦੇਵ ਸਿੰਘ ਬਰਾੜ, ਉਹਨਾਂ ਨੇ ਮੈਨੂੰ ਫੜ ਲਿਆ ਤੇ ਮੈਨੂੰ ਮੋਟਰਸਾਈਕਲ ਤੇ ਪਾਇਆ ਤੇ ਮੈਨੂੰ ਘੜੀਸਦੇ ਲੈ ਕੇ ਗਏ ਸਰਦਾਰ ਨਗਰ ਤੱਕ। ਮੈਂ ਇੰਨੀ ਚਿੱਲਾਈ, ਕਿਸੇ ਨੇ ਮੇਰੀ ਮਦਦ ਨਹੀਂ ਕੀਤੀ। ਜਦੋਂ ਉੱਥੇ ਪਹੁੰਚੇ ਅਸੀਂ ਤੇ ਸ਼ਿਵ ਸੈਨਾ ਦੀ ਪ੍ਰਧਾਨ ਸੀਗੀ ਇੱਕ, ਤੇ ਉਹਨਾਂ ਨੇ ਮੋਟਰਸਾਈਕਲ ਬੰਦ ਕਰਕੇ ਕਿਹਾ ਕਿ ਤੁਸੀਂ ਇਹਨੂੰ ਕਾਹਤੋਂ ਲੈ ਕੇ ਜਾ ਰਹੇ ਹੋ? ਤੇ ਉਹ ਕਹਿਣ ਲੱਗ ਗਏ ਕਿ ਇਹ ਭੱਜ ਕੇ ਆਈ। ਕਹਿੰਦੇ ਜੇ ਭੱਜ ਕੇ ਵੀ ਆਈ ਤਾਂ ਮੇਰੀ ਗਰੰਟੀ ਹੈ, ਕਿਤੇ ਨਹੀਂ ਜਾਂਦੀ, ਤੁਸੀਂ ਇੱਥੇ ਖੜ੍ਹ ਜਾਓ, ਹੈ ਨਾ। ਤੇ ਜਦੋਂ ਇੰਨੇ ਪਿੱਛੇ ਪੁਲਿਸ ਆ ਗਈ, ਉਹਨਾਂ ਨੇ ਕਹਿ ਤਾ ਕਿ ਇਹਨਾਂ ਦਾ ਲੀਗਲੀ ਵਿਆਹ ਹੋਇਆ, ਇਹਨਾਂ ਨੇ ਵੀ ਇਹੋ ਜਿਹਾ ਕੋਈ ਸਟੈਪ ਨਹੀਂ ਲਿੱਤਾ, ਇਹ ਭੱਜ ਭੁੱਜ ਕੇ ਨਹੀਂ ਆਈ ਤੇ ਤੁਸੀਂ ਇਹਨੂੰ ਛੱਡੋ। ਤੇ ਮੇਰੇ ਡੈਡੀ ਨੂੰ ਪੁਲਿਸ ਵਾਲੇ ਲੈ ਗਏ, ਅਰੈਸਟ ਕਰ ਲਿਆ, ਉਹ ਬਾਕੀ ਤਿੰਨ ਜਣੇ ਫਰਾਰ ਨੇ।
ਕਿੰਨਾ ਟਾਈਮ ਹੋ ਗਿਆ ਤੁਹਾਡਾ ਵਿਆਹ ਹੋਏ ਨੂੰ?
ਸਾਡੇ 15-20 ਦਿਨ ਹੋ ਗਏ ਆ।
ਤੇ ਉਸ ਟਾਈਮ ਜਦੋਂ ਤੁਹਾਨੂੰ ਫੜਿਆ ਉਹਨਾਂ ਨੇ, ਤੁਸੀਂ ਇਕੱਲੇ ਸੀ ਜਾਂ ਨਾਲ ਸੀ ਹੋਰ ਵੀ ਕੋਈ?
ਮੇਰੇ ਨਾਲ ਸੀਗੇ, ਇੱਕ ਮੇਰੇ ਸਹੁਰਾ ਸੀਗਾ, ਇੱਕ ਮੇਰਾ ਘਰ ਵਾਲਾ ਸੀਗਾ ਤੇ ਇੱਕ ਤਾਇਆ ਜੀ ਸੀਗੇ।
ਤੇ ਉਹਨਾਂ ਦੇ ਵੀ ਸੱਟਾਂ ਵੱਜੀਆਂ ਕਿਸੇ ਤਰ੍ਹਾਂ ਦੀਆਂ ਜਾਂ?
ਉਹਨਾਂ ਦੇ ਸੱਟਾਂ ਨਹੀਂ, ਉਹਨਾਂ ਨੂੰ ਧੱਕਾ ਹੀ ਮਾਰਿਆ ਪਿੱਛੇ ਨੂੰ, ਉਹਨਾਂ ਨੇ ਖਿੱਚਾ ਧੂਈ ਕੀਤੀ ਹੈ, ਬਸ ਮੈਨੂੰ ਹੀ ਲੈ ਕੇ ਜਾਣਾ ਸੀ ਉਹਨਾਂ ਨੇ।
ਤੇ ਤੁਹਾਡੇ ਹਸਬੈਂਡ ਨੇ ਤੁਹਾਨੂੰ ਛਡਾਉਣ ਦੀ ਕੋਸ਼ਿਸ਼ ਕੀਤੀ?
ਹਾਂਜੀ, ਉਹਨਾਂ ਨੂੰ 15-20 ਜਣਿਆਂ ਨੇ ਫੜ ਲਿਆ ਸੀਗਾ ਉੱਧਰ।
ਤੇ ਤੁਹਾਡੇ ਆ ਜਿਵੇਂ ਸੱਟਾਂ ਵੱਜੀਆਂ, ਇਹ ਕਿਵੇਂ ਉਹਨਾਂ ਨੇ ਮਾਰਿਆ ਕੁੱਟਿਆ ਜਾਂ ਕੀ ਕੀਤਾ ਵਾ?
ਉਹਨਾਂ ਨੇ ਮੈਨੂੰ ਮੋਟਰਸਾਈਕਲ ਤੋਂ ਬਹਾ ਕੇ ਘੜੀਸਦੇ ਲੈ ਕੇ ਗਏ ਆ ਸਰਦਾਰ ਨਗਰ ਤੱਕ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਹੁਣ ਮੈਂ ਮਤਲਬ ਚਾਹੁੰਦੀ ਹਾਂ ਕਿ ਉਹ ਚਾਰੋਂ ਅਰੈਸਟ ਹੋਣ ਤੇ ਮੈਨੂੰ ਇਨਸਾਫ ਮਿਲ ਜਾਵੇ।
ਕੌਣ ਨੇ ਉਹ ਜੋ
ਇੱਕ ਡੈਡੀ, ਇੱਕ ਬਲਦੇਵ ਸਿੰਘ ਬਰਾੜ ਉਹਨਾਂ ਦਾ ਦੋਸਤ, ਇੱਕ ਗੌਰਵ ਦੁਕਾਨ ਤੇ ਲੱਗਾ ਹੋਇਆ, ਇੱਕ ਮੇਰਾ ਮਾਮਾ ਦੀਪਕ ਕੁਮਾਰ ਫਾਜ਼ਿਲਕਾ ਤੋਂ।
ਇਹ ਜੀ ਕਸ਼ਿਸ਼ ਪਤਨੀ ਪ੍ਰਭਦਿਆਲ ਚਾਂਦਲਾ, ਵਾਸੀ ਸ਼ਹੀਦ ਭਗਤ ਸਿੰਘ ਨਗਰ, ਕੱਚਾ ਦਸਾਂਝ ਰੋਡ। ਇਹਨਾਂ ਨੇ 24/5 ਨੂੰ ਕੋਰਟ ਮੈਰਿਜ ਹੋਈ ਸੀ ਇਹਨਾਂ ਦੀ। ਉਹਦੇ ਸੰਬੰਧੀ ਥਾਣੇ ਬਿਆਨ ਲਿਖਾਉਣ ਆਏ ਸੀ। ਬਿਆਨ ਲਿਖਾਉਣ ਤੋਂ ਬਾਅਦ ਇਹ ਜਦੋਂ ਚਲੇ ਗਏ ਬਾਹਰ ਮੰਡੀ 'ਚ, ਉੱਥੇ ਜਾ ਕੇ ਉਹਦੇ ਜਿਹੜੇ ਰਿਸ਼ਤੇਦਾਰ ਸੀਗੇ, ਲੜਕੀ ਦਾ ਬਾਪ, ਮਾਸੜ, ਉਹਦਾ ਮੁੰਡਾ, ਦੋ ਤਿੰਨ ਬੰਦੇ ਹੋਰ ਸੀਗੇ, ਉਹਨਾਂ ਨੇ ਉੱਥੋਂ ਮੋਟਰਸਾਈਕਲ ਤੋਂ ਉਤਾਰ ਕੇ ਉਹਨਾਂ ਨੇ ਆਪਦੇ ਮੋਟਰਸਾਈਕਲ 'ਤੇ ਘੜੀਸ ਕੇ ਬਿਠਾ ਲਈ ਅਤੇ ਉਹ 2-3 ਕਿਲੋਮੀਟਰ ਨੂੰ ਲੈ ਗਏ। ਚਲੋ ਪੁਲਿਸ ਵੀ ਮੌਕੇ 'ਤੇ ਪਹੁੰਚ ਗਈ ਅਤੇ ਲੋਕਾਂ ਦੀ ਮਦਦ ਨਾਲ ਕੁੜੀ ਬਰਾਮਦ ਕਰ ਲਈ। ਕੁੜੀ ਦੇ ਸੱਟਾਂ ਸੁੱਟਾਂ ਲੱਗੀਆਂ, ਉਹਨੂੰ ਦਾਖਲ ਕਰਵਾਇਆ ਮੈਡੀਕਲ।
ਇਹ ਲਵ ਮੈਰਿਜ ਕਰਾਈ ਸੀ ਇਹਨਾਂ ਨੇ?
ਹਾਂਜੀ, ਲਵ ਮੈਰਿਜ ਕਰਾਈ ਸੀ।
ਪਰਿਵਾਰ ਵਾਲੇ ਮੰਨਦੇ ਨਹੀਂ ਸੀਗੇ ਜੀ?
ਹਾਂਜੀ, ਨਹੀਂ ਮੰਨਦੇ।
ਇਹ ਕੱਲ੍ਹ ਬਿਆਨ ਕਾਹਦੇ ਲਿਖਾਉਣ ਆਏ ਸੀਗੇ ਜੀ?
ਪ੍ਰੋਟੈਕਸ਼ਨ ਦੇ ਸੰਬੰਧ 'ਚ ਜੀ, ਇੱਥੇ ਰਾਜੀਨਾਮਾ ਹੋ ਗਿਆ ਸੀਗੇ।
ਤੇ ਮਾਮਲਾ ਦਰਜ ਕਰ ਲਿਆ ਜੀ?
ਹਾਂ, FIR number 88 ਦਰਜ ਹੋ ਗਈ ਹੈ, 341, 365, 48 ਨੰਬਰ।
ਕਿੰਨੇ ਜਣੇ ਦੇ ਖਿਲਾਫ ਮਾਮਲਾ ਦਰਜ ਹੈ?
ਪੰਜ ਜਣੇ।